ਜੋ india 'ਚ ਚੱਲ ਰਿਹਾ ਹੈ, ਜੋ ਸਾਊਥ ਏਸ਼ੀਆ ਚੱਲ ਰਿਹਾ ਤੇ ਜੋ ਦੁਨੀਆ ਦੇ ਵਿੱਚ ਨਵੇਂ ਸਿਸਟਮ ਬਣ ਰਹੇ ਸੀਗੇ, ਉਹਨਾਂ ਬਾਰੇ ਉੱਕਾ ਹੀ ਸਾਨੂੰ ਨਹੀਂ ਪਤਾ ਸੀਗਾ ਕਿ ਕਿਆ ਚੱਲ ਰਿਹਾ। ਜੇ ਦੁਨੀਆ ਦੀ ਸੱਭਿਅਤਾ ਦੇ ਵਿੱਚ, ਵਰਲਡ ਪੋਲਿਟਿਕਸ ਦੇ ਵਿੱਚ, ਆਉਣ ਵਾਲੇ ਨਵੇਂ ਵਰਲਡ ਆਰਡਰ ਦੇ ਵਿੱਚ ਤੁਸੀਂ ਜਗ੍ਹਾ ਬਣਾਉਣੀ ਹੈ, ਤਾਂ ਉਹਦੇ ਲਈ ਉਹ ਕੋਈ ਇੱਕ ਦੋ ਬੰਦਿਆਂ ਦੇ ਨਾਲ ਥੋੜ੍ਹੀ ਸਮੂਹਾਂ ਦੇ ਫੈਸਲੇ ਹੁੰਦੇ ਨੇ। ਸਾਰੇ ਰਾਜੀ ਸੀਗੇ ਉਸ ਪਾਸੇ ਨੂੰ, ਕਿਸੇ ਨੇ ਵਿਰੋਧ ਥੋੜ੍ਹੀ ਕਰਿਆ ਕਿਸੇ ਦਾ। ਇਹ ਇਸ ਕਰਕੇ ਜ਼ਰੂਰੀ ਹੈ ਕਿ ਸਾਡੇ ਕੋਲ ਪਿਛਲਾ ਜਿਹੜਾ ਇਤਿਹਾਸ ਹੈ, ਉਹ ਇਸ ਕਰਕੇ ਹੀ ਸਾਡੇ ਲਈ ਸ਼ਰਮਨਾਕ ਹੈ ਕਿ ਸਾਡੇ ਕੋਲ ਕੋਈ ਏਕਤਾ ਦੀ ਜੁਗਤ ਨਹੀਂ ਬਣ ਸਕੀ। ਸੰਤਾਲੀ ਪੰਤਾਲੀ ਤੋਂ ਲੈ ਕੇ ਪੰਜਾਹ ਤੱਕ ਨਵੇਂ ਸਿਸਟਮ ਆਏ ਸੀਗੇ ਪੋਲੀਟੀਕਲ ਦੁਨੀਆ ਭਰ ਦੇ। ਉਹਨਾਂ ਸਿਸਟਮਾਂ ਕਰਕੇ ਹੀ ਇੱਥੋਂ ਫਿਰੰਗੀ ਗਿਆ ਸੀਗਾ, ਇਕੱਲਾ ਇੱਥੋਂ ਨਹੀਂ ਗਿਆ ਸੀਗਾ। ਉਹਨਾਂ ਪੰਜ ਸਾਲਾਂ 'ਚ ਪੰਜਾਹ ਮੁਲਕ ਬਣੇ ਘੱਟੋ ਘੱਟ, ਕਿਉਂਕਿ ਸਿਸਟਮ ਪ੍ਰਬੰਧ ਨਵਾਂ ਆਇਆ ਸੀਗਾ। ਹੁਣ ਵੀ ਨਵਾਂ ਪ੍ਰਬੰਧ ਆਉਣਾ, ਪਤਾ ਨਹੀਂ ਕਿੰਨੇ ਦੇਸ਼ ਹੋਰ ਬਣਨੇ ਨੇ, ਟੁੱਟਣੇ ਨੇ, ਕਿਆ ਹੋਣਾ ਇਹ ਸਮੇਂ ਨੇ ਦੱਸਣਾ, ਬਟ ਜੋ ਅੱਜ ਹੈ ਉਹ ਨਹੀਂ ਰਹਿਣਾ ਹੈ। ਉਦੋਂ ਅਸੀਂ ਖੁੰਝ ਗਏ ਸੀਗੇ ਇਸ ਕਰਕੇ ਕਿ ਅਸੀਂ ਸਿਰਫ punjab ਦੀ ਜੋ ਰਾਜਸੀ ਕਿਰਿਆ ਚੱਲ ਰਹੀ ਸੀਗੀ ਉਸ ਤੋਂ ਪਰੇ ਦੇਖਣ ਦੇ ਸਮਰੱਥ ਨਹੀਂ ਹੋ ਪਾਏ। ਜੋ india 'ਚ ਚੱਲ ਰਿਹਾ ਹੈ, ਜੋ ਸਾਊਥ ਏਸ਼ੀਆ ਚੱਲ ਰਿਹਾ ਤੇ ਜੋ ਦੁਨੀਆ ਦੇ ਵਿੱਚ ਨਵੇਂ ਸਿਸਟਮ ਬਣ ਰਹੇ ਸੀਗੇ, ਉਹਨਾਂ ਬਾਰੇ ਉੱਕਾ ਹੀ ਸਾਨੂੰ ਨਹੀਂ ਪਤਾ ਸੀਗਾ ਕਿ ਕਿਆ ਚੱਲ ਰਿਹਾ। ਇਸ ਦੇ ਕਰਕੇ ਅਸੀਂ ਇੱਥੇ ਕੁਝ ਵੀ ਲੈਣ ਤੋਂ ਖੁੰਝ ਗਏ। ਅੱਜ ਦੁਬਾਰਾ ਸਾਡੀ ਦੁਨੀਆ ਦੀ ਸੱਭਿਅਤਾ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਵਰਲਡ ਆਰਡਰ ਬਣਨਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਦਿੱਤੇ ਹੋਏ ਵਿਚਾਰ ਖਿਆਲ ਕਰਕੇ, ਸਾਡੇ ਸ਼ਹੀਦਾਂ ਦੇ ਡੁੱਲੇ ਖੂਨ ਦੇ ਕਰਕੇ, ਸਾਡੀ ਇਸ ਭੂਗੋਲਿਕ ਧਰਤੀ ਦੇ ਉੱਤੇ ਜਿੱਥੇ ਇੱਕ ਪਾਸੇ ਹੋਰ ਸਿਵਲਾਈਜੇਸ਼ਨ ਹੈ, ਇੱਕ ਪਾਸੇ ਹੋਰ ਸਿਵਲਾਈਜੇਸ਼ਨ ਹੈ, ਉਹਨਾਂ ਦੇ ਵਿਚਾਲੇ ਹੋਣ ਕਰਕੇ ਜੋ ਸਾਡੀ ਭੂਗੋਲਿਕ ਮਹੱਤਤਾ ਹੈ ਉਹਦੇ ਕਰਕੇ, ਤੇ ਜੋ ਸਾਡਾ ਦੁਨੀਆ ਭਰ ਦੇ ਵਿੱਚ ਫੈਲਿਆ ਖਾਲਸਾ panth ਹੈ, ਗੁਰੂ ਕੀਆਂ ਸੰਗਤਾਂ ਨੇ, ਉਹਦੇ ਕਰਕੇ ਅਸੀਂ ਬਹੁਤ ਦੁਨੀਆ ਦੀ ਪੋਲਿਟਿਕਸ ਦੇ ਵਿੱਚ ਇੱਕ, ਮੈਂ ਨਹੀਂ ਕਹਿੰਦਾ ਕਿ ਸਭ ਤੋਂ ਵੱਡਾ, ਬਟ ਗਿਣਨਯੋਗ ਅਹਿਮ ਨੁਕਤਿਆਂ ਦੇ ਵਿੱਚ ਹਾਂ। ਸੋ ਜੇ ਦੁਨੀਆ ਦੀ ਸੱਭਿਅਤਾ ਦੇ ਵਿੱਚ, ਵਰਲਡ ਪੋਲਿਟਿਕਸ ਦੇ ਵਿੱਚ, ਆਉਣ ਵਾਲੇ ਨਵੇਂ ਵਰਲਡ ਆਰਡਰ ਦੇ ਵਿੱਚ ਤੁਸੀਂ ਜਗ੍ਹਾ ਬਣਾਉਣੀ ਹੈ, ਤਾਂ ਉਹਦੇ ਲਈ ਤੁਹਾਨੂੰ ਆਪਾ ਚੀਨਣ ਦੀ ਲੋੜ ਹੈ, ਉਹਦੇ ਲਈ ਤੁਹਾਨੂੰ ਏਕਤਾ ਦੀ ਲੋੜ ਹੈ। ਸੰਤਾਲੀ ਦੇ ਵਿੱਚ ਬਿਲਕੁਲ ਉਸ ਵੇਲੇ ਦਾ ਇਤਿਹਾਸ ਪੜ੍ਹੋ, ਬਿਲਕੁਲ ਕੋਈ ਏਕਤਾ ਨਹੀਂ ਸੀਗੀ। ਹੁਣ ਚਾਹੇ ਇੱਕ ਦੋ ਬੰਦਿਆਂ ਦਾ ਨਾਂ ਲੈ ਲੈਂਦੇ ਪੋਲੀਟੀਕਲ ਰਾਜਸੀ ਲਾਹਾ ਲੈਣ ਕਰਕੇ ਕਿ ਮਾਸਟਰ ਤਾਰਾ ਸਿੰਘ ਨੇ ਇੱਦਾਂ ਕਰ ਦਿੱਤਾ, ਬਲਦੇਵ ਸਿੰਘ ਨੇ ਇੱਦਾਂ ਕਰ ਦਿੱਤਾ, ਉਹ ਕੋਈ ਇੱਕ ਦੋ ਬੰਦਿਆਂ ਦੇ ਨਾਲ ਥੋੜ੍ਹੀ ਸਮੂਹਾਂ ਦੇ ਫੈਸਲੇ ਹੁੰਦੇ ਨੇ। ਸਾਰੇ ਰਾਜੀ ਸੀਗੇ ਉਸ ਪਾਸੇ ਨੂੰ, ਕਿਸੇ ਨੇ ਵਿਰੋਧ ਥੋੜ੍ਹੀ ਕਰਿਆ ਕਿਸੇ ਦਾ। ਕੋਈ ਕਹੇ ਪਿਆ ਇਹਨਾਂ ਨੇ ਗਲਤ ਕਰ ਦਿੱਤਾ ਸੀਗਾ। ਸਾਡੇ ਕੋਲ ਸਾਂਝੇ ਫੈਸਲੇ ਲੈਣ ਦੀ ਯੁਗਤ ਹੀ ਨਹੀਂ ਸੀਗੀ। ਅੰਗਰੇਜ਼ਾਂ ਨੇ ਤਿੰਨ ਲੀਡਰਾਂ ਨੂੰ ਸੱਦਿਆ, ਉਹ ਤਿੰਨੇ ਇਕੱਲੇ ਇਕੱਲੇ ਗਏ, ਇਕੱਲੇ ਇਕੱਲਿਆਂ ਨੇ ਆਪਣੀ ਇਕੱਲੀ ਇਕੱਲੀ ਗੱਲ ਦੱਸੀ। ਸਾਤੋਂ ਇਹ ਵੀ ਨਹੀਂ ਹੋ ਸਕਿਆ ਕਿ ਤਿੰਨ ਲੀਡਰਾਂ ਨੂੰ ਇਕੱਠੇ ਬਿਠਾ ਕੇ ਕੋਈ ਸਾਂਝੀ ਗੱਲ ਕਰਨ ਦੀ ਜੁਗਤ ਬਣਾ ਲਈਏ। ਕਿਉਂ? ਕਿਉਂਕਿ ਸਾਡੇ ਕੋਲ ਕੋਈ ਜੁਗਤ ਹੀ ਨਹੀਂ ਸੀਗੀ। ਹੁਣ ਜਿਹੜੀ ਆਪਾਂ ਏਕਤਾ ਦੀ ਗੱਲ ਕਰਦੇ ਹਾਂ, ਇਹ ਇਸ ਕਰਕੇ ਜ਼ਰੂਰੀ ਹੈ ਕਿ ਸਾਡੇ ਕੋਲ ਪਿਛਲਾ ਜਿਹੜਾ ਇਤਿਹਾਸ ਹੈ, ਉਹ ਇਸ ਕਰਕੇ ਹੀ ਸਾਡੇ ਲਈ ਸ਼ਰਮਨਾਕ ਹੈ ਕਿ ਸਾਡੇ ਕੋਲ ਕੋਈ ਏਕਤਾ ਦੀ ਜੁਗਤ ਨਹੀਂ ਬਣ ਸਕੀ ਸੀ। ਸੋ ਜਦੋਂ ਵੀ ਦੁਨੀਆ ਦੇ ਵਿੱਚ ਕੋਈ ਚੀਜ਼ ਗਲਤ ਹੋ ਜਾਂਦੀ ਹੈ, ਉਹਦੇ ਵਿੱਚ ਬੰਦਿਆਂ ਦੇ ਨੁਕਸ ਕੱਢਣ ਦੀ ਬਜਾਏ ਪ੍ਰੋਸੈਸਸ ਤੇ ਸਿਸਟਮ, ਜਿਹੜੇ ਰਾਹੇ ਅਮਲ ਨੇ ਤੇ ਸੰਸਥਾਵਾਂ ਨੂੰ ਠੀਕ ਕਰਨ ਦੀ ਪੜਚੋਲ ਹੁੰਦੀ ਹੈ, ਨਾ ਕਿ ਬੰਦਿਆਂ ਨੂੰ ਗਾਲਾਂ ਕੱਢਣ ਦੀ। ਸਾਡੇ ਇੱਥੇ ਇਹ ਕੰਮ ਹੈ ਕਿ ਜਦ ਕੋਈ ਚੀਜ਼ ਗਲਤ ਹੋ ਜਾਏ, ਉਸ ਬੰਦੇ ਨੇ ਜਿਹਨੇ ਗਲਤੀ ਕੀਤੀ ਆ, ਉਹਨੂੰ ਪਿੱਟਣਾ ਰੋਣਾ ਸਦੀ ਤੱਕ ਚੱਲਦਾ ਰਹਿੰਦਾ, ਬਟ ਉਹਨੇ ਕਿਸ ਹਾਲਾਤ ਕਰਕੇ, ਕਿਸ ਚੀਜ਼ ਦੀ ਊਣਤਾਈ ਅਣਹੋਂਦ ਸੀਗੀ ਜਿਹਦੇ ਕਰਕੇ ਉਹ ਐਡੀ ਵੱਡੀ ਗਲਤੀ ਕਰਨ ਦੇ ਯੋਗ ਹੋ ਸਕਿਆ। ਇੱਕ ਜਾਂ ਦੋ ਬੰਦੇ ਤੁਹਾਡਾ ਫੈਸਲਾ ਲੈਣ ਦੇ ਕਿੱਦਾਂ ਯੋਗ ਹੋ ਗਏ, ਇਹ ਡਿਸਕਸ ਕਰਨ ਦਾ ਮਸਲਾ।